ਸੰਗੀਤ ਦਾ ਸਫਰ ਇਹ ਦੂਜੀ ਪਾਰੀ ਆ ਜਿਹੜਾ ਸੇਵਾ ਦਾ ਸਫਰ ਜਿਹਨੂੰ ਸਿਆਸਤ ਵੀ ਕਹਿੰਦੇ ਆ ਪਰ ਅੱਜ ਦਾ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਹੈ ਸੂਫੀਆਂ ਦੇ ਸਰਤਾਜ ਗੰਗੇ ਸ਼ਕਰ ਹੱਟ ਫਰੀਦ ਯਾ ਫਰੀਦ ਵਾਬਾ ਫਰੀਦ ਦੇ ਕਦਮਾਂ ਵਿੱਚ ਸਭ ਤੋਂ ਪਹਿਲਾਂ ਮੱਥਾ ਟੇਕਿਆ ਇੱਥੋਂ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ ਇੱਥੇ ਦੇ ਨੌਕਰ ਲੱਗਣਾ ਵੀ ਬਾਦਸ਼ਾਹਾਂ ਨਾਲੋਂ ਬਿਹਤਰ ਹੈ ਮੈਂ ਇਲੈਕਸ਼ਨ ਸਿਆਸਤ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਹਿੰਦਾ ਇਹ ਮੇਰੇ ਮਾਲਕਾ ਕੋਈ ਚੰਗੇ ਹੀ ਭਾਗ ਲਿਖੇ ਸੀ ਜਿਹੜਾ ਇਸ ਦਰਦ ਦੀ ਗੁਲਾਮੀ ਅੱਜ ਮੱਥਾ ਟੇਕ ਕੇ ਔਰ ਮੈਂ ਇਹ ਪਰਣ ਲਿਆ ਕਿ ਇਹ ਸ਼ਹਿਰ ਵਿੱਚ ਨੰਗੇ ਪੈਰੀ ਫਿਰਿਆ ਕਰੂੰਗਾ ਮੈਂ ਇਹ ਐਡਾ ਮੁਕੱਦਸ ਸ਼ਹਿਰ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰਕੇ ਆਪ ਗਏ ਪਾਕਪਟਨ ਪਾਕਪਟਨ ਤੋਂ ਉਹਨਾਂ ਦੀ ਬਾਣੀ ਲੈ ਕੇ ਆਏ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਬਾਬਾ ਫਰੀਦ ਜੀ ਦੀ ਆ ਸੋ ਇਸ ਕਰਕੇ ਮੈਂ ਇੱਕ ਅਦਨਾ ਜਿਹਾ ਗੁਨਾਹਗਾਰ ਦੁਨੀਆਦਾਰ ਤੁਹਾਡੇ ਨਾਲੇ ਇਹਨਾਂ ਦਾ ਨੌਕਰ ਆ ਤੇ ਨਾਲੇ ਕਹਿੰਦੇ ਦੋ ਤਾਰ ਸਰੰਗੀਆਂ ਦੀ ਨਾਲੇ ਮੈਂ ਤੇਰੀ ਨੌਕਰ ਤੇ ਨਾਲੇ ਤੇਰਿਆਂ ਸੰਗੀਆਂ ਦੀ ਤੇ ਮੈਂ ਵੀ ਕਵਾਂਗਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਗੁਨ ਹੀ ਭਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ ਫਰੀਦਾ ਲੋਕ ਕਹੇ ਦਰਵੇਸ ਲੋਕ ਕਹੇ ਦਰਵੇਸ ਫਰੀਦਾ ਐਸਾ ਹੋਏ ਰਹੋ ਫਰੀਦਾ ਐਸਾ ਹੋਏ ਰਹੋ ਜੈਸੇ ਕਖ ਮਸੀਤ ਪੈਰਾ ਹੇਠ ਲਤਾੜੀਏ ਫਿਰ ਵੀ ਨਾ ਛਾੜੇ ਪ੍ਰੀਤ ਬਹੁਤ ਸ਼ੁਕਰੀਆ ਸਭ ਲਈ ਸਭ ਲਈ ਦੁਆਵਾਂ ਮੇਰਾ ਜਨਮ ਮੁਕਾਬਲੇ ਲਈ ਹੋਇਆ ਮੁਕਾਬਲਿਆਂ ਲਈ ਨਹੀਂ ਹੋਇਆ ਲੜਨ ਲਈ ਨਹੀਂ ਹੋਇਆ ਨਫ਼ਰਤ ਲਈ ਨਹੀਂ ਹੋਇਆ ਮੈਂ ਪਹਿਲਾਂ ਹੀ ਕਹਿੰਦਾ ਕਿ ਫਰੀਦਕੋਟ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ ਕਿਸੇ ਨਾਲ ਮੇਰੀ ਨਫ਼ਰਤ ਨਹੀਂ ਕਿਸਾਨਾਂ ਨੂੰ ਪਤਾ ਕਿ ਪਹਿਲੇ ਅੰਦੋਲਨ ਚ ਵੀ ਇਹ ਬੰਦਾ ਬੈਲੈਂਸਡ ਰਿਹਾ ਐਤਕੀ ਵੀ ਬੈਲੈਂਸਡ ਰਿਹਾ ਸਿੰਧੂ ਬਾਰਡਰ ਟਿਕਰੀ ਬਾਰਡਰ ਸਾਰੇ ਬਾਰਡਰ ਵੈਰੀ ਕੰਸਿਸਟੈਂਸੀ ਸੀ ਪਾਵੇਂ ਮੈਨੂੰ ਛਿੜਕਾ ਮਾਰਨ ਜੋ ਮਰਜੀ ਮੈਂ ਲੰਗਰ ਲੈ ਕੇ ਚੱਲ ਜਾਂਦਾ ਸੀ ਤੁਹਾਨੂੰ ਪਤਾ ਇੱਕ ਵਾਰੀ ਮੈਂ ਗਿਆ ਮੈਂ ਕਿਹਾ ਗਾਲਾਂ ਗੋਲਾ ਬਾਅਦ ਕੱਢੋ ਪਹਿਲਾਂ ਪਕੌੜੇ ਖਲਾ ਮੈਨੂੰ ਭੁੱਖ ਬਹੁਤ ਲੱਗੀ ਆ ਉਹਦੀ ਝੋਲੀ 'ਚ ਸਿਰ ਵੀ ਪਾ ਦਿੰਦੇ ਜਿਹੜਾ ਚੱਲ ਕੇ ਦਰ ਤੇ ਆ ਜਾਵੇ ਸਿੱਖਾਂ ਦੀ ਕਿਸਾਨਾਂ ਦੀ ਪੰਜਾਬੀਆਂ ਦੀ ਇਹ ਫਿਤਰਤ ਆ ਜਿਹੜਾ ਚੱਲ ਕੇ ਆ ਜਾਵੇ ਨਾ ਉਹਨੂੰ ਕੱਖ ਨਹੀਂ ਕਹਿੰਦੇ ਜਿਹੜਾ ਆਕਰ 'ਚ ਰਵੇ ਉਹਦੀ ਆਕਰ ਪੜਨਾ ਜਾਣਦੇ ਆ ਫਰੀਦਕੋਟ ਅੱਜ ਪਹਿਲਾ ਦਿਨ ਆ ਅੱਜ ਬਾਬਾ ਜੀ ਦੀ ਹਾਜ਼ਰੀ ਭਰੀ ਆ ਗੁਰੂ ਘਰ ਦਾ ਔਰ ਸੂਫੀਆਂ ਦਾ ਆਪਸ ਵਿੱਚ ਬਹੁਤ ਗਹਿਰਾ ਤਾਲੁਕ ਆ ਹਜ਼ਰਤ ਮੀਆਂ ਮੀਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਦਰਬਾਰ ਸਾਹਿਬ ਦਾ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਖੁਦ ਚੱਲ ਕੇ ਮਲਤਾਨ ਗਏ ਉਦੋਂ 11ਵੀਂ ਗੱਦੀ ਤੇ ਸਨ ਦੀਵਾਨ ਸਾਹਿਬ ਉੱਥੇ ਗੱਦੀ ਨਿਸ਼ੀਨ ਨੂੰ ਦੀਵਾਨ ਕਿਹਾ ਜਾਂਦਾ ਹੁਣ ਵੀ ਮੈਂ ਰਾवते ਚ ਮੈਂ ਪਾਕਪਟਨ ਵੀ ਜਾਣਾ ਕਈ ਵਾਰੀ ਉੱਥੇ ਮੱਥਾ ਟੇਕਣ ਬਾਬਾ ਫਰੀਦ ਜੀ ਦੇ ਉੱਥੇ ਜਾ ਕੇ ਫੇ ਪਹਿਲੀ ਪਾਤਸ਼ਾਹੀ ਜਗਤਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੀ ਬਾਣੀ ਲੈ ਕੇ ਆਏ ਸੀ ਉਹ ਗੁਰੂ ਗ੍ਰੰਥ ਸਾਹਿਬ ਚ ਸ਼ਸ਼ੋਭਤ ਆ ਇਸ ਕਰਕੇ ਨਤਮਸਤਕ ਹੋਇਆ ਮੈਂ ਔਰ ਤੁਸੀਂ ਵੀ ਮੇਰੇ ਲਈ ਅਰਦਾਸ ਕਰਨਾ ਇੱਥੇ ਦਾ ਗੁਲਾਮ ਇੱਥੇ ਦਾ ਨੌਕਰ ਬਣਿਆ ਰਹਾ ਮੈਂ ਕਦੀ ਸਿਆਸਤਦਾਨ ਨਾ ਬਣਾ ਤੇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram ਐਕ ਹੋਰ WhatsApp ਚੈਨਲ ਬਦ